ਬੀਤੇ ਦਿਨੀ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਮਰਪਿਤ ਕੀਤਾ, ਲੋਕ ਅਰਪਣ ਕੀਤਾ, ਜਿਸ ਦੀ ਜਾਣਕਾਰੀ ਇਸ ਮੁਤਾਬਕ ਹੈ ਕਿ ਭਾਈ ਜੈਤਾ ਜੀ ਮੈਮੋਰੀਅਲ ਬਣਾਇਆ ਗਿਆ। ਭਾਈ ਜੈਤਾ ਜੀ ਕੌਣ ਸਨ? ਭਾਈ ਜੀਵਨ ਸਿੰਘ ਜੀ ਕੌਣ ਸਨ? ਭਾਈ ਜੈਤਾ ਜੀ ਉਹ ਗੁਰਸਿੱਖ ਸਨ, ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚਾਂਦਨੀ ਚੌਂਕ ਦੇ ਵਿੱਚ ਮਹਾਰਾਜ ਸ਼ਹਾਦਤ ਪ੍ਰਾਪਤ ਕਰ ਗਏ, ਤਾਂ ਜਿਹੜਾ ਮਹਾਰਾਜ ਦਾ ਸੀਸ ਸੀ, ਮਹਾਰਾਜ ਦੇ ਸੀਸ ਨੂੰ ਬੜੇ ਅਦਬ ਸਤਿਕਾਰ ਦੇ ਨਾਲ ਉਸ ਜਗ੍ਹਾ ਤੋਂ, ਚਾਂਦਨੀ ਚੌਂਕ ਤੋਂ ਲੈ ਕੇ ਹਨੇਰੀਆਂ 'ਚ, ਝੱਖੜਾਂ ਦੇ ਵਿੱਚ, ਦੁੱਖਾਂ ਤਕਲੀਫਾਂ ਨੂੰ ਝੱਲਦੇ ਹੋਏ, ਔਰ ਉਸ ਸਮੇਂ ਦੇ ਰਾਸਤੇ ਇਹੀ ਜਿਹੇ ਸੀਗੇ, ਪੱਕੇ ਰਾਸਤੇ ਤਾਂ ਹੈ ਨਹੀਂ ਸੀ, ਕੱਚੇ ਰਾਸਤੇ, ਜੰਗਲ ਹੀ ਜੰਗਲ, ਉਹਨਾਂ ਦੇ ਵਿੱਚ ਦੀ ਹੁੰਦੇ ਹੋਏ, ਅਲੱਗ-ਅਲੱਗ ਪੜਾਵਾਂ ਤੋਂ ਹੁੰਦੇ ਹੋਏ ਭਾਈ ਜੈਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਹਾਰਾਜ ਜੀਆਂ ਦਾ ਜੋ ਸੀਸ ਸੀ ਉਹ ਉੱਥੇ ਲੈ ਕੇ ਪਹੁੰਚੇ ਔਰ ਬਾਲ ਗੁਰੂ ਗੋਬਿੰਦ ਰਾਏ ਜੀ ਦੇ ਅੱਗੇ ਸੀਸ ਭੇਟ ਕੀਤਾ। ਸੋ ਭਾਈ ਜੈਤਾ ਜੀ ਦਾ ਜੋ ਸਿੱਖ ਹਿਸਟਰੀ ਦੇ ਵਿੱਚ ਅਸਥਾਨ ਹੈ, ਉਹ ਦੁਨੀਆ ਦੇ ਵਿੱਚ ਮੈਂ ਇਹ ਮੰਨਦਾ ਵੀ ਆਪਣੇ ਆਪ 'ਚ ਸਭ ਤੋਂ ਵੱਡਾ ਸਥਾਨ ਮੰਨਿਆ ਜਾਂਦਾ। ਸੋ ਭਾਈ ਜੈਤਾ ਜੀ ਦੀ ਇਸ ਜੋ ਉਹਨਾਂ ਨੇ ਆਪਣਾ ਇੱਕ ਸਭ ਤੋਂ ਵੱਡਾ, ਮੈਂ ਇਹ ਸਮਝਦਾ ਵੀ ਪਿਆਰ ਗੁਰੂ ਸਾਹਿਬ ਦੇ ਲਈ ਦਿਖਾਇਆ। ਉਸ ਤੋਂ ਬਾਅਦ ਜੋ ਭਾਈ ਜੈਤਾ ਜੀ ਨੇ ਜਦੋਂ ਪੰਜ ਸਿੰਘ ਸਜਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਫਿਰ ਉਹਨਾਂ ਤੋਂ ਖੰਡੇ ਬਾਟੇ ਦੀ ਪਹੁਲ ਛਕੀ। ਉਸ ਤੋਂ ਬਾਅਦ ਚੋਂ ਫਿਰ ਭਾਈ ਜੈਤਾ ਜੀ ਹੀ ਚਮਕੌਰ ਦੀ ਜੰਗ ਦੇ ਵਿੱਚ ਲੜ ਕੇ ਸ਼ਹੀਦ ਹੋਏ ਸੀ। ਸੋ ਉਹਨਾਂ ਦਾ ਸਥਾਨ ਬਹੁਤ ਵੱਡਾ। ਸੋ ਭਾਈ ਜੈਤਾ ਜੀ ਨੂੰ, ਭਾਈ ਜੀਵਨ ਸਿੰਘ ਜੀ ਨੂੰ, ਜਦੋਂ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣ ਗਏ, ਉਹਨਾਂ ਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਭਾਈ ਜੈਤਾ ਜੀ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਬਣ ਕੇ ਤਿਆਰ ਹੋਇਆ, ਉਸ ਦਾ ਰਸਮੀ ਤੌਰ ਤੇ 5 ਤਰੀਕ ਨੂੰ ਉਦਘਾਟਨ ਕੀਤਾ, ਜਿਸ ਦੀ ਵੇਰਵੇ ਇਸ ਮੁਤਾਬਕ ਨੇ ਕਿ ਉਹ ਜਿਹੜੀ ਯਾਦਗਾਰ ਹੈ ਉਹ ਟੋਟਲ ਖੇਤਰਫਲ ਹੈ ਜਿਹੜਾ ਉਹਦਾ 5 ਏਕੜ ਦੇ ਵਿੱਚ ਬਣੀ ਹੈ, ਜਿਹਦੇ 'ਚ ਜਿਹੜਾ ਕਵਰਡ ਏਰੀਆ 2 ਏਕੜ ਹੈ ਔਰ ਜਿਹੜਾ ਉਹਦਾ ਕੰਸਟਰਕਟਡ ਏਰੀਆ 3200 ਸਕੁਅਰ ਫੀਟ ਦੇ ਲਗਭਗ ਉਹਦਾ ਇਹ ਸਾਡਾ ਜਾਣੀ ਕਿ ਪ੍ਰੋਜੈਕਟ ਤਿਆਰ ਹੋਇਆ। ਔਰ ਇਹਦਾ ਜਿਹੜਾ ਡਿਜ਼ਾਈਨ ਤਿਆਰ ਕੀਤਾ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਰਕੀਟੈਕਚਰ ਵਿੰਗ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਸਾਰਾ ਡਿਜ਼ਾਈਨ ਤਿਆਰ ਕਰਵਾਇਆ। ਪੂਰੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ, ਸਾਰੀਆਂ ਚੀਜ਼ਾਂ ਦੇਖਦੇ ਹੋਏ ਇਹਦਾ ਤਿਆਰ ਕਰਵਾਇਆ ਗਿਆ। ਔਰ ਇਸ ਪ੍ਰੋਜੈਕਟ ਦੇ ਉੱਤੇ ਪੰਜਾਬ ਸਰਕਾਰ ਦਾ 20 ਕਰੋੜ ਰੁਪਈਆ ਖਰਚ ਆਇਆ। ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਨੇ 20 ਕਰੋੜ ਰੁਪਈਆ ਖਰਚ ਕੇ ਇਸ ਪ੍ਰੋਜੈਕਟ ਨੂੰ ਕੰਪਲੀਟ ਕੀਤਾ। ਇਸ ਪ੍ਰੋਜੈਕਟ ਦੇ ਵਿੱਚ 5 ਗੈਲਰੀਆਂ ਨੇ, ਮੇਨ 5 ਗੈਲਰੀਆਂ। ਜਿਹੜੀ ਪਹਿਲੀ ਗੈਲਰੀ ਹੈ, ਉਸ ਗੈਲਰੀ ਦਾ ਨਾਂ ਹੈ ਆਸ਼ੀਰਵਾਦ ਗੈਲਰੀ।
ਆਸ਼ੀਰਵਾਦ ਗੈਲਰੀ ਦੇ ਵਿੱਚ ਗੁਰੂ ਸਾਹਿਬ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਅਤੇ ਇਹ ਵੀ ਦੱਸਿਆ ਜਾਵੇਗਾ ਕਿ ਭਾਈ ਜੈਤਾ ਜੀ ਦੇ ਪੁਰਖੇ ਵੀ ਗੁਰੂ ਸਾਹਿਬ ਦੇ ਨਾਲ ਮੁੱਢ ਤੋਂ ਹੀ ਜੁੜੇ ਹੋਏ ਸਨ। ਪਹਿਲੀ ਗੈਲਰੀ ਵਿੱਚ ਆਧੁਨਿਕ ਤਰੀਕੇ ਦੇ ਨਾਲ ਇਤਿਹਾਸ ਨੂੰ ਰੂਪਮਾਨ ਕੀਤਾ ਗਿਆ ਹੈ। ਨੰਬਰ 2 ਤੇ ਆ ਜਾਂਦੀ ਹੈ ਜੀ ਫਿਰ ਜੀਵਨ ਗੈਲਰੀ। ਜੀਵਨ ਗੈਲਰੀ ਵਿੱਚ ਇਸ ਤਰ੍ਹਾਂ ਦੂਜੀ ਗੈਲਰੀ ਦੇ ਵਿੱਚ ਭਾਈ ਜੈਤਾ ਜੀ ਦੇ ਮਾਤਾ ਪਿਤਾ ਦਾ ਵਿਆਹ ਅਤੇ ਉਹਨਾਂ ਦੇ ਜਨਮ ਬਾਰੇ ਤੇ ਸਮੁੱਚੀ ਪੀੜ੍ਹੀ ਨੂੰ ਪ੍ਰਦਰਸ਼ਿਤ ਕੀਤਾ ਗਿਆ ਜੀ ਦੂਜੀ ਗੈਲਰੀ। ਫਿਰ ਆ ਜਾਂਦੀ ਹੈ ਤੀਜੀ ਗੈਲਰੀ, ਉਸ ਦਾ ਨਾਂ ਹੈ ਤਿਆਗ ਗੈਲਰੀ। ਤਿਆਗ ਗੈਲਰੀ ਦੇ ਵਿੱਚ ਇਸ ਤੋਂ ਬਾਅਦ ਤੀਸਰੀ ਗੈਲਰੀ ਵਿੱਚ ਕਸ਼ਮੀਰੀ ਪੰਡਤਾਂ ਤੇ ਹੁੰਦੇ ਜ਼ੁਲਮ ਅਤੇ ਉਹਨਾਂ ਵੱਲੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆ ਕੇ ਫਰਿਆਦ ਕਰਨਾ ਅਤੇ ਗੁਰੂ ਜੀ ਦਾ ਸ਼ਹਾਦਤ ਦੇ ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਕੂਚ ਕਰਨਾ, ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਚਾਂਦਨੀ ਚੌਂਕ ਵਿਖੇ ਦਿੱਤੀ ਗਈ ਸ਼ਹਾਦਤ ਦਾ ਵੱਡੀ ਸਕਰੀਨ ਤੇ ਆਡੀਓ ਵਿਜ਼ੂਅਲ ਅਤੇ ਭਾਈ ਜੈਤਾ ਜੀ ਵੱਲੋਂ ਗੁਰੂ ਜੀ ਦਾ ਸੀਸ ਲੈ ਕੇ ਆਉਣ ਦਾ ਸੈੱਟ ਤਿਆਰ ਕੀਤਾ ਗਿਆ ਜੀ ਉੱਥੇ। ਫਿਰ ਚੌਥੀ ਗੈਲਰੀ ਆ ਜਾਂਦੀ ਹੈ ਜੀ ਰੰਗਰੇਟੇ ਗੈਲਰੀ। ਇਸ ਤਰ੍ਹਾਂ ਚੌਥੀ ਗੈਲਰੀ ਵਿੱਚ ਪੇਂਟਿੰਗਾਂ ਰਾਹੀਂ ਗੁਰੂ ਸਾਹਿਬ ਦਾ ਸੀਸ ਭਾਈ ਜੈਤਾ ਜੀ ਵੱਲੋਂ ਬਾਲ ਗੁਰੂ ਗੋਬਿੰਦ ਰਾਏ ਜੀ ਨੂੰ ਭੇਟ ਕਰਨ ਦਾ ਦ੍ਰਿਸ਼ ਹੈ। ਇਸ ਦ੍ਰਿਸ਼ ਦੇ ਆਧਾਰਿਤ ਆਡੀਓ ਵੀਡੀਓ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ, ਗੁਰੂ ਸਾਹਿਬ ਦਾ ਸੀਸ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਨਗਰ ਕੀਰਤਨ ਦੇ ਰੂਪ ਵਿੱਚ ਲੈ ਕੇ ਜਾਣਾ, ਭਾਈ ਜੈਤਾ ਜੀ ਨੂੰ ਪਹਿਲੇ ਨਗਾਰਚੀ ਵਜੋਂ ਦਿਖਾਉਣਾ, ਖਾਲਸਾ ਪੰਥ ਦਾ ਜਨਮ ਅਤੇ ਭਾਈ ਜੈਤਾ ਜੀ ਵੱਲੋਂ ਵੱਖ-ਵੱਖ ਲੜਾਈਆਂ ਲੜਨ ਦੇ ਦ੍ਰਿਸ਼ ਨੂੰ ਰੂਪਮਾਨ ਕੀਤਾ ਗਿਆ। ਤੇ ਪੰਜਵੀਂ ਗੈਲਰੀ ਜਿਹੜੀ ਲਾਸਟ ਗੈਲਰੀ ਉਹ ਹੈ ਸੰਘਰਸ਼ ਗੈਲਰੀ। ਇਹਦੇ ਵਿੱਚ ਇਸੇ ਤਰੀਕੇ ਪੰਜਵੀਂ ਗੈਲਰੀ ਵਿੱਚ ਜਾਂਦੇ ਹੋਏ ਭਾਈ ਜੈਤਾ ਜੀ ਨਾਲ ਸੰਬੰਧਿਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਇਤਿਹਾਸਿਕ ਤਪ ਸਥਾਨ, ਗੁਰੂ ਸਾਹਿਬ ਵੱਲੋਂ ਆਪਣੇ ਪਰਿਵਾਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਦਾ ਦ੍ਰਿਸ਼ ਅਤੇ ਅੰਤਲੇ ਭਾਗ ਵਿੱਚ ਭਾਈ ਜੈਤਾ ਜੀ ਦੇ ਸਮੁੱਚੇ ਜੀਵਨ ਨੂੰ ਐਨੀਮੇਸ਼ਨ ਰਾਹੀਂ ਫਿਲਮਾਇਆ ਗਿਆ ਹੈ। ਇਹ ਪੰਜ ਗੈਲਰੀਆਂ ਜਿਹੜੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੀਤੀ ਪਰਸੋਂ ਜਾ ਕੇ ਉੱਥੇ ਉਦਘਾਟਨ ਕਰਕੇ ਲੋਕ ਅਰਪਿਤ ਕੀਤੀਆਂ ਨੇ। ਮੈਂ ਪਹਿਲਾਂ ਤਾਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਹੱਥ ਜੋੜ ਕੇ ਸਾਰੀ ਪੰਜਾਬ ਦੀ ਸੰਗਤ ਨੂੰ, ਜਿੱਥੇ ਇੱਥੇ ਗੁਰੂ ਮਹਾਰਾਜ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਇਹ ਅਸਥਾਨ ਨੂੰ ਜ਼ਰੂਰ ਵਿਜ਼ਿਟ ਕਰਕੇ ਆਇਓ। ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਜਿਹੜਾ ਸਾਡਾ ਇਤਿਹਾਸ ਹੈ, ਸਾਡੇ ਪੁਰਖੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਸਾਡੇ ਇਸ ਦੇਸ਼ ਲਈ, ਸਾਡੀ ਜਮਹੂਰੀ ਹੱਕਾਂ ਲਈ, ਸਾਡੇ ਡੈਮੋਕ੍ਰੈਟਿਕ ਰਾਈਟਸ ਦੇ ਲਈ ਕਰਕੇ ਗਏ ਨੇ, ਇੱਕ ਉਹਦੇ ਬਾਰੇ 'ਚ ਸਾਨੂੰ ਪਤਾ ਲੱਗੂਗਾ।